ਜ਼ਿਲ੍ਹਾ ਹੁਸ਼ਿਆਰਪੁਰ ਦੇ ਦਸੂਹਾ ਹਲਕੇ ਦੇ ਬਲਾਕ ਤਲਵਾੜਾ ਵਿੱਚ ਚੱਲ ਰਹੀ ਇਲੀਗਲ ਮਾਈਨਿੰਗ ਰੁਕਣ ਦਾ ਨਾਂ ਨਹੀਂ ਲੈ ਰਹੀ। ਪਿਛਲੇ 10 ਮਹੀਨਿਆਂ ਦੇ ਸੰਘਰਸ਼ ਦੌਰਾਨ ਤਿੰਨ ਕ੍ਰੈਸ਼ਰਾਂ ਵਿਰੁੱਧ FIR ਦਰਜ ਹੋਈ ਸੀ, ਜਿਸ ਵਿੱਚੋਂ ਇੱਕ ਕ੍ਰੈਸ਼ਰ ਨੂੰ ਡਿਸਮੈਂਟਲ ਕਰਨ ਦੇ ਆਦੇਸ਼ ਜਾਰੀ ਹੋ ਚੁੱਕੇ ਹਨ ਅਤੇ ਦੋ ਕ੍ਰੈਸ਼ਰ ਜਿਨ੍ਹਾਂ ਵਿਰੁੱਧ FIR ਹੋਣ ਦੇ ਬਾਵਜੂਦ ਵੀ ਪ੍ਰਸ਼ਾਸਨ ਦੀ ਮਿਲੀ ਭਗਤ ਨਾਲ ਬੇਰੋਕ ਟੋਕ ਇਲੀਗਲ ਮਾਈਨਿੰਗ ਚੱਲ ਰਹੀ ਹੈ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਦੇਸ਼ ਤੇ ਮਾਈਨਿੰਗ ਵਿਭਾਗ ਦੇ ਉੱਚ ਅਧਿਕਾਰੀ ਤਲਵਾੜਾ ਸ਼ਾਹਨਰ ਗੈਸਟ ਹਾਊਸ ਵਿਖੇ ਪਹੁੰਚੇ ਤੇ ਕੰਢੀ ਅਗੇਂਸਟ ਇਲੀਗਲ ਮਾਈਨਿੰਗ ਦੇ ਨੁਮਾਇੰਦਿਆਂ ਨਾਲ ਸਿੱਧੀ ਗੱਲਬਾਤ ਕੀਤੀ। ਕੰਢੀ ਦੇ ਲੋਕਾਂ ਨੇ ਕਮੇਟੀ ਦੇ ਮੈਂਬਰਾਂ ਨੂੰ ਆਪਣੇ ਪਿੰਡਾਂ ਦਾ ਹਾਲ ਸੁਣਾਇਆ ਅਤੇ ਇਲੀਗਲ ਮਾਈਨਿੰਗ ਕਰਨ ਨਾਲ ਇਸ ਇਲਾਕੇ ਦੀ ਹੋਈ ਬਰਬਾਦੀ ਵੱਲ ਧਿਆਨ ਦਿਵਾਇਆ। ਉੱਚ ਅਧਿਕਾਰੀਆਂ ਨੇ ਕਿਹਾ ਕਿ 19 ਕ੍ਰੈਸ਼ਰਾਂ ਨੂੰ ਇਲੀਗਲ ਮਾਈਨਿੰਗ ਕਰਨ ਦੇ ਦੋਸ਼ ਵਿੱਚ 45 ਕਰੋੜ ਦੇ ਡਿਮਾਂਡ ਨੋਟਿਸ ਜਾਰੀ ਕਰ ਦਿੱਤੇ ਹਨ ਅਤੇ 19 ਕ੍ਰੈਸ਼ਰਾਂ ਦੀ ਰਜਿਸਟ੍ਰੇਸ਼ਨ ਕੈਂਸਲ ਕਰਨ ਲਈ ਪ੍ਰਪੋਜ਼ਲ ਬਣਾ ਕੇ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀ ਗਈ ਹੈ। ਉੱਚ ਅਧਿਕਾਰੀਆਂ ਨਾਲ ਸੰਘਰਸ਼ ਕਮੇਟੀ ਦੇ ਮੈਂਬਰਾਂ ਨਾਲ ਹੋਈ ਸਿੱਧੀ ਗੱਲਬਾਤ ਨੂੰ ਦੇਖਣ ਲਈ ਪੂਰੀ ਵੀਡੀਓ ਨੂੰ ਅੰਤ ਤੱਕ ਦੇਖੋ ਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਨਾ ਭੁੱਲਿਓ।
ਇਲੀਗਲ ਮਾਈਨਿੰਗ ਇੱਥੇ ਹੋ ਰਹੀ ਹੈ, ਉਹਦੇ ਬੇਸ ਤੇ ਤੁਸੀਂ ਰਜਿਸਟ੍ਰੇਸ਼ਨ ਕੈਂਸਲ ਕਰ ਸਕਦੇ ਹੋ ਇਹਨਾਂ ਦੀ?
ਮੈਂ ਉਹੀ ਗੱਲ ਕਰ ਰਿਹਾ ਤੁਹਾਨੂੰ, ਇਹ ਵੀ ਤੁਹਾਨੂੰ ਦੱਸਣਾ ਚਾਹ ਰਿਹਾ ਕੱਲ੍ਹ ਤੁਸੀਂ
ਕਿ ਸਾਨੂੰ ਉਹ ਰਜਿਸਟ੍ਰੇਸ਼ਨ ਕੈਂਸਲ ਹੋ ਜੇ, ਕ੍ਰੈਸ਼ਰ ਨਹੀਂ ਚੱਲੇਗਾ?
ਬਸ ਤੁਹਾਨੂੰ ਮੈਂ ਦੱਸਦਾ ਕੀ ਸੀਗਾ।
ਹਾਂਜੀ।
ਅਰਾਊਂਡ 19 ਕ੍ਰੈਸ਼ਰ ਨੇ, ਠੀਕ ਹੈ, ਜਿਨ੍ਹਾਂ ਦੀ ਆਪਾਂ ਨੇ ਫॉर ਇਹਨਾਂ ਨੂੰ ਡਿਮਾਂਡ ਨੋਟਿਸ ਇਸ਼ੂ ਕੀਤੇ ਹੋਏ ਆ, then show cause notice ਕੀਤਾ। There is a procedure ਕਿ ਜਦੋਂ ਸ਼ੋ ਕਾਜ਼ ਨੋਟਿਸ ਆ, ਉਸ ਤੋਂ ਬਾਅਦ ਐਕਸ਼ਨ ਲਿਖਦਾ ਹੈ ਡਾਇਰੈਕਟਰ ਸਾਹਿਬ ਨੂੰ, ਮਤਲਬ ਜਾਂਦਾ ਚਲੋ ਵਾਇਆ ਚੈਨਲ ਐਸਈ ਸਾਹਿਬ, ਚੀਫ ਸਾਹਿਬ ਤੋਂ ਫਿਰ ਡਾਇਰੈਕਟਰ ਨੂੰ। ਉਹ 19 ਦਾ I have already written, ਠੀਕ ਹੈ, ਟੂ the higher authority ਕਿ ਇਹਨਾਂ ਦਾ ਜਿਹੜਾ ਪੈਨਲਟੀ ਹੈਗੀ ਹੈ ਇੰਨੀ, ਆਪਾਂ ਇਹਨਾਂ ਨੂੰ ਸ਼ੋ ਕਾਜ਼ ਨੋਟਿਸ ਦਾ ਡਿਮਾਂਡ ਨੋਟਿਸ ਇਸ਼ੂ ਕੀਤਾ, that is around 45 crore.
Registration cancellation ਦੀ ਤੁਸੀਂ proposal ਦੇ ਦਿੱਤੀ ਹੈ?
For ਹਾਂ।
ਪ੍ਰਪੋਜ਼ਲ ਹੀ ਭੇਜ ਚੁੱਕੇ।
ਠੀਕ ਹੈ, ਇਹ ਤੁਸੀਂ ਕਰ ਲਓ record.
You can confirm.
Sir, ਅਸੀਂ ਗੱਲ ਕਰ ਰਹੇ ਜੀ।
ਕਿੰਨੇ ਕਿੰਨੇ ਕ੍ਰੈਸ਼ਰਾਂ ਦੀ ਰਜਿਸਟ੍ਰੇਸ਼ਨ?
ਉਹ ਤੁਹਾਨੂੰ ਹੈੱਡ ਆਫਿਸ ਤੋਂ ਵੀ ਲਿਸਟ ਮਿਲ ਜੂਗੀ, ਮੇਰੇ ਕੋਲੇ ਵੀ ਆ ਜਾਓ, I can ਮਤਲਬ
ਕਿੰਨੇ ਕੁ ਲਗਭਗ ਕ੍ਰੈਸ਼ਰਾਂ ਨੂੰ ਕੈਂਸਲ ਕਰ?
ਅਰਾਊਂਡ ਇਹ ਜਿਹੜੇ ਹੈਗੇ ਨੇ, ਇੱਕ 18 ਕ੍ਰੈਸ਼ਰ ਇੱਕ ਨੇ, ਠੀਕ ਹੈ। ਇੱਕ ਕ੍ਰੈਸ਼ਰ ਦਾ ਕਿਹੜਾ ਜਿਹਨਾਂ ਉਹਨੇ renewal of the registration apply ਕੀਤਾ, ਬਟ ਆਪਾਂ ਉਹਨਾਂ ਨੂੰ ਲਿਖਿਆ ਕਿ ਜਿਹੜਾ ਇਹ ਫੈਕਟ ਨੇ, ਇਹਨਾਂ ਨੂੰ ਤੱਥ ਨੂੰ ਧਿਆਨ 'ਚ ਰੱਖਦੇ ਹੋਏ ਕਿ ਆਪਾਂ ਇਹਦੀ ਰੀਨਿਊਅਲ ਉਸ ਹਿਸਾਬ ਨਾਲ ਦੇਖੀਏ ਕਿ ਇਹ ਕਰਨੀ।
ਇਹ ਸਾਰੇ ਤਲਵਾੜੇ ਬਲਾਕ ਦੇ ਨੇ?
ਇਹ ਤਲਵਾੜੇ ਦੇ ਉਹ ਤੁਹਾਨੂੰ ਦੱਸ ਦਾਂਗੇ।
2 ਮਿੰਟ ਮੈਨੂੰ।
ਟੋਟਲ ਜਿਹੜੇ ਕ੍ਰੈਸ਼ਰਸ ਆ, ਉਹ ਤੁਹਾਨੂੰ ਬਾਈ
ਨਹੀਂ, ਟੋਟਲ ਨਹੀਂ, ਤਲਵਾੜਾ ਬਲਾਕ ਦੇ ਕ੍ਰੈਸ਼ਰਾਂ ਨੂੰ ਕਿੰਨਿਆਂ ਨੂੰ ਤੁਸੀਂ?
ਤੁਸੀਂ ਕਹੇ
ਜਿਹੜਾ ਤਲਵਾੜਾ ਦਾ ਨਾ, ਉਹ 14 ਨੰਬਰ ਆਪਾਂ ਜਿਹੜੇ ਕ੍ਰੈਸ਼ਰ ਕਹਿ ਰਹੇ ਹਾਂ, we will verify. ਆਹ ਤਾਂ ਮੈਨੂੰ ਧਿਆਨ ਨੇ ਵੀ ਜਿਹੜੇ ਸੱਤ ਨੇ, ਸੌਰਵ ਕੰਕਰੀਟ ਹੋ ਗਿਆ, ਹਿਲ ਸਾਈਡ ਹੋ ਗਿਆ, ਦੁਆਬਾ ਹੋ ਗਿਆ, ਮਾਲਵਾ ਹੋ ਗਿਆ, ਇਹਨਾਂ ਦਾ ਸਾਰਿਆਂ ਦਾ ਆਪਾਂ ਕੇਸ ਭੇਜਿਆ ਹੋਇਆ।
ਪਿਛਲੇ ਮਹੀਨੇ ਸਰ ਜੀ, ਪਿਛਲੇ ਮਹੀਨੇ ਇੱਕ FIR ਹੋਈ ਸੀ, FIR ਦਰਜ ਹੋਈ ਸੀ।
ਕ੍ਰੈਸ਼ਰ ਚਲਾਉਣ। ਕਿਹੜੇ ਕ੍ਰੈਸ਼ਰ ਦੇ?
ਇਧਰੋਂ ਬਰਿੰਗਲੀ ਤੋਂ ਟਰੱਕ ਟ੍ਰਿਪਰ ਜਾ ਰਹੇ ਸੀ। ਉਹਨਾਂ ਕੋਲੋਂ ਜਿਹੜੇ ਰਸੀਦ ਚੈੱਕ ਕੀਤੀ ਤਾਂ ਉਹ ਰਸੀਦ ਸੰਦਵਾਲ ਵਾਲਾ ਦੇ ਰਿਹਾ ਸੀ।
ਕਿਹੜੀ?
ਮਤਲਬ ਮਾਲ ਜਿਹੜਾ ਹੈ ਬਰਿੰਗਲੀ ਤੋਂ ਆ ਰਿਹਾ ਹੈ ਜਾਂ ਇਧਰੋਂ ਅਮਰੋਹ ਤੋਂ ਜਾਂ ਬਰਿੰਗਲੀ ਤੋਂ ਇਧਰੋਂ ਆ ਰਿਹਾ ਹੈ ਔਰ ਰਸੀਦਾਂ ਉਹਦੇ ਕੋਲ ਸੰਧਵਾਲ ਵਾਲਾ ਦੇ ਰਿਹਾ ਸੀ।
ਉਹ
ਵਿਸ਼ਿਸ਼ਟ ਨਾਂ ਆ ਖਰੇ ਕਿਹੜਾ ਕ੍ਰੈਸ਼ਰ ਆ।
ਦੇਖ ਲੈਂਦੇ ਹਾਂ, ਉਹ ਨੋਟ ਡਾਊਨ ਕਰ।
ਤਲਵਾੜੇ ਦੇ ਵਿੱਚ ਇੱਥੇ 52 ਗੇਟ ਤੇ ਕ੍ਰੈਸ਼ਰ ਸੀਲ ਸੀਗਾ।
ਹਾਂਜੀ।
ਤੁਹਾਡੀ ਜੀ ਹਜ਼ੂਰੀ ਦੇ ਵਿੱਚ ਉਹਦੀਆਂ ਸੀਲਾਂ ਤੋੜੀਆਂ ਗਈਆਂ ਤੇ ਕ੍ਰੈਸ਼ਰ ਚੱਲਿਆ।
ਉਹਦਾ ਤੁਹਾਨੂੰ ਦੱਸਦਾ, ਸਤੰਬਰ ਅਰਾਊਂਡ 12 ਜਾਂ 13 ਅਰਾਊਂਡ 23 ਅਗਸਤ ਨੂੰ ਜੁਆਇਨ ਕੀਤਾ।
ਜੀ, 15 ਸਤੰਬਰ ਦੇ ਨੇੜੇ, ਹਾਂਜੀ। ਜੀ ਜੀ
13 ਸਤੰਬਰ ਦੇ ਆਸ-ਪਾਸ ਜਾਂ 14, ਜਿੰਨਾ ਮੈਨੂੰ ਐਗਜ਼ੈਕਟ ਡੇਟ ਨਹੀਂ ਹੈ, ਉਹ ਤੇ FIR already lodged ਹੈ। I have written to the PPCB, ਠੀਕ ਹੈ, ਕਿਉਂਕਿ ਜਿਹੜਾ ਕ੍ਰੈਸ਼ਰ ਮੇਰੇ ਨਾਲ ਰਜਿਸਟਰ ਨਹੀਂ ਹੋਇਆ, ਠੀਕ ਹੈ, ਉਹਦੇ ਵਿੱਚ ਮੇਰੇ ਕੋਲੇ ਪਾਵਰ ਨਹੀਂ ਆਉਂਦੀ ਉਹ। ਠੀਕ ਹੈ, ਮੈਂ ਤਾਂ ਸਿੰਪਲੀ ਜਿਹੜਾ ਮਾਈਨਿੰਗ ਐਕਟ ਦਾ ਹੈਗਾ, 1957 ਦਾ ਐਕਟ ਹੈ ਜਿਹੜਾ, ਉਹਦੇ ਅਧੀਨ ਆਪਾਂ ਨੇ FIR ਕਰਵਾ ਚੁੱਕੇ ਹਾਂ ਉਹਨਾਂ ਤੇ।
ਠੀਕ ਹੈ।
ਠੀਕ ਹੈ, ਹੁਣ ਇਹਦੇ ਵਿੱਚ ਕੀ ਹੁੰਦਾ, ਤੁਹਾਨੂੰ ਮੈਂ ਇਹ ਸਮਝਾਉਣਾ ਚਾਹੁੰਦਾ ਕਿ ਜਦੋਂ FIR ਹੁੰਦੀ ਹੈ, it means police ਨੇ ਜਦੋਂ FIR lodge ਕਰਤੀ ਸਾਡੀ ਕੰਪਲੇਂਟ ਰੇਜ਼ ਕਰਨ ਤੋਂ ਬਾਅਦ, ਤਾਂ ਉਹ ਸਪੁਰਦਗੀ ਹੋ ਗਈ ਵਿਦ the police. ਠੀਕ ਹੈ।
ਲੇਕਿਨ ਜਿਹੜੀ FIR ਤੁਹਾਡਾ ਡਿਪਾਰਟਮੈਂਟ ਕਰਦਾ, ਉਹ ਐਜ਼ ਪਰ SOP ਨਹੀਂ ਹੁੰਦੀ। ਜਦੋਂ SOP ਚ ਲਿਖਿਆ ਹੋਇਆ ਕਿ ਜਿਹੜੀ ਮਸ਼ੀਨਰੀ ਹੈ ਉਹ ਅੰਡਰ ਕਸਟਡੀ ਲਈ ਜਾਏਗੀ, ਲੇਕਿਨ ਕੋਈ ਵੀ ਮਸ਼ੀਨਰੀ ਨਹੀਂ ਫੜੀ ਜਾਂਦੀ।
ਨਹੀਂ, ਸਮਝੇ ਨਹੀਂ ਤੁਸੀਂ। ਜਦੋਂ ਜਿਹੜਾ ਕ੍ਰੈਸ਼ਰ ਦਾ ਲੱਗਿਆ ਹੋਇਆ ਐਸਟੈਬਲਿਸ਼ਡ ਹੈ, ਆਪਾਂ ਉਹਨਾਂ ਨੂੰ ਇਹੀ ਲਿਖ ਕੇ ਦਿੱਤਾ ਕਿ ਇਹ ਮਹਿਕਮੇ ਦੇ ਨਾਲ ਰਜਿਸਟਰਡ ਨਹੀਂ ਹੈ, it is illegal establishment, ਤਾਂ ਪੁਲਿਸ ਦੀ ਕਸਟਡੀ ਚ ਆ ਹੀ ਗਿਆ ਉਹ।
ਮੈਂ ਇਲੀਗਲ ਮਾਈਨਿੰਗ ਦੀ, ਜਿੱਥੇ ਇਲੀਗਲ ਮਾਈਨਿੰਗ ਹੁੰਦੀ ਹੈ, ਸਾਡੀ ਟੀਮ ਰਾਤ ਨੂੰ ਉੱਥੇ ਪਹੁੰਚਦੀ ਹੈ, ਤੁਹਾਡੇ SDO ਜਾਂ ਜੇ ਨੂੰ ਅਸੀਂ ਇਨਫੋਰਮ ਕਰਦੇ ਹਾਂ, ਲੇਕਿਨ ਕਿਸੇ ਵੀ FIR 'ਚ ਹਜੇ ਮਸ਼ੀਨਰੀ ਅੰਡਰ ਕਸਟਡੀ ਨਹੀਂ ਹੋਈ। ਉਹਨਾਂ ਨੇ ਲਿਖ ਕੇ ਨਹੀਂ ਦਿੱਤਾ ਉਹਨਾਂ ਨੂੰ ਕਿ ਮਸ਼ੀਨਰੀ ਪੋਕਲਾਈਨ ਜਿੱਦਾਂ ਪਹਾੜੀਆਂ ਪੱਟ ਰਹੀ ਹੈ। ਰੀਸੈਂਟਲੀ ਮੈਂ ਹੁਣ ਵੀ ਦਿਖਾ ਦੇਣਾ ਸੁਖਚੈਨਪੁਰ, ਤੁਸੀਂ ਵਿਜ਼ਿਟ ਕਰੋ।
ਕੋਈ ਨੀ, ਤੁਸੀਂ
ਮੇਰਾ ਇੱਕ ਪ੍ਰਸ਼ਨ।
ਕਦੇ ਵੀ FIR 'ਚ ਮੈਂਸ਼ਨ ਨਹੀਂ ਕਰਦੇ ਕਿ ਇਹ ਅੰਡਰ ਕਸਟਡੀ ਲਈ ਜਾਵੇ।
ਕੋਈ ਨਹੀਂ, ਇਹ ਆਪਾਂ ਜਿਹੜਾ ਤੁਹਾਡੇ ਕੰਸਰਨ
ਜਦੋਂ ਅਸੀਂ ਪੁਲਿਸ ਨੂੰ ਪੁੱਛਦੇ ਹਾਂ, ਕਹਿੰਦੇ ਕਿ ਮਾਈਨਿੰਗ ਡਿਪਾਰਟਮੈਂਟ ਜਿਹੜਾ ਕੁਝ ਲਿਖੂਗਾ, ਅਸੀਂ ਉਹਦੇ ਤੇ ਹੀ ਕਾਰਵਾਈ ਕਰਾਂਗੇ।
ਨਹੀਂ, ਜੇ
ਐਜ਼ ਪਰ SOP ਹੀ FIR ਹੋਣੀ ਚਾਹੀਦੀ।
ਇਹ ਮੈਂ ਤੁਹਾਨੂੰ ਮੇਕ ਸ਼ੋਰ ਕਰਦਾ, ਅਗਰ ਮੌਕੇ ਤੇ ਮਸ਼ੀਨਰੀ ਫੜੀ ਗਈ ਹੈ, ਪੁਲਿਸ ਉੱਥੇ ਪ੍ਰੈਜ਼ੈਂਟ ਹੈ, ਇਹ ਕਦੇ ਵੀ ਨਹੀਂ ਹੋਊਗਾ ਕਿ ਮਸ਼ੀਨਰੀ ਦਾ ਪਰਚੇ ਦੇ ਵਿੱਚ ਨਹੀਂ ਪਾਇਆ ਜਾਊਗਾ।
ਜੀ ਜੀ
ਮਸ਼ੀਨਰੀ ਤਾਂ ਕਾਰਵਾਈ ਹੋਊਗੀ।
ਮੈਂ ਦੋ ਗੱਲਾਂ ਕਰਨੀਆਂ ਨੇ। ਭੋਲ ਬਦਵਾਨੀਆਂ ਦੇ ਵਿੱਚ ਗੁਰੂ ਕ੍ਰੈਸ਼ਰ ਦੀ ਮਾਈਨਿੰਗ ਹੋ ਰਹੀ ਹੈ। ਕੇ ਫਾਰਮ ਕਿਆ, ਉਹਦਾ ਮਤਲਬ ਦੱਸੋ ਸਰ।
ਉਹਦਾ ਤੁਹਾਨੂੰ ਦੱਸਦੇ ਹਾਂ, ਜਿਹੜਾ ਕੰਸੈਂਟ ਟੂ ਐਸਟੈਬਲਿਸ਼ ਮਿਲਦੀ ਹੈ ਬਾਈ ਦਾ PPCB department, ਜਿਵੇਂ ਮੈਂ ਪਹਿਲਾਂ ਸਮਝਾਇਆ, ਤੇ ਉਹਦੇ ਵਿੱਚ ਅਲੱਗ-ਅਲੱਗ ਮਹਿਕਮਿਆਂ ਦੀ NOC ਲੱਗਦੀਆਂ। ਫੋਰੈਸਟ ਦਾ ਹੋ ਗਿਆ, ਵਾਈਲਡ ਲਾਈਫ ਦਾ ਹੋ ਗਿਆ।
ਸਰ, ਓਨਲੀ K2 form ਬਸ।
ਸੁਣ ਲਓ ਜੀ, ਮੈਂ ਦੱਸਦਾ।
ਨਹੀਂ, ਅਸੀਂ ਕੱਲ ਵੀ ਸੁਣਿਆ, ਅਸੀਂ ਸੁਣ ਕੇ
ਸਰ, ਕੱਲ ਵੀ ਸੁਣਿਆ ਤੁਹਾਡੇ ਡਾਇਰੈਕਟਰ ਸਾਹਿਬ ਕੋਲੋਂ ਸੁਣਿਆ ਸੀ।
K2 simply ਕੀ ਆ?
ਤੁਸੀਂ K2 form issue ਕਰਨ ਤੋਂ ਪਹਿਲਾਂ ਮੌਕੇ ਤੇ ਵਿਜ਼ਿਟ ਕੀਤਾ?
ਉਸ ਤੋਂ K2 form ਦੇਣ ਤੋਂ ਪਹਿਲਾਂ ਉਹਦੇ ਤੇ FIR ਹੋਈ ਹੈ।
ਪਹਾੜ ਨੂੰ ਤੁਸੀਂ ਉਸ ਕ੍ਰੈਸ਼ਰ ਤੇ ਪਹਿਲਾਂ FIR ਹੋਈ ਹੈ, ਛਾਬੜਾ ਜੀ ਨੇ ਦਿੱਤੀ ਹੈ, K2 form ਨਹੀਂ, ਸਭ ਕੁਝ ਲਿਖਿਆ, ਮੈਂ ਡਾਇਰੈਕਟਰ ਸਾਹਿਬ ਦੇ ਟੇਬਲ ਤੇ ਰੱਖਿਆ ਉਹ। ਅਗਰ ਉਹਨੇ ਉੱਥੇ ਪਹਿਲੇ ਗਲਤ ਕੰਮ ਕੀਤਾ, ਤੁਸੀਂ ਉਹਨੂੰ ਦੁਬਾਰਾ K2 form ਦੇ ਕੇ ਉਹਨੂੰ ਸ਼ੈਲਟਰ ਦੇ ਦਿੱਤਾ, ਉਹਦੇ ਤੇ ਕਾਰਵਾਈ ਕਰਨੀ ਸੀ ਕਿ ਉਹ ਪਹਾੜ ਗਲਤ ਕੰਮ ਕਰ ਰਿਹਾ ਜਾਂ ਉਹਨੂੰ ਤੁਸੀਂ ਉਹ ਦੇਣਾ ਸੀਗਾ।
ਤੁਸੀਂ ਫੇਰ ਤੁਹਾਨੂੰ ਜਿਹੜਾ K2 ਦਾ ਨਾ, ਜਿਹੜਾ ਇਕੋਲੋਜੀ ਦਾ ਆਪਾਂ ਗੱਲ ਕਰ ਰਹੇ
ਸਰ, ਉਹਨੇ ਪਹਾੜ ਕੱਟਿਆ, ਜੰਗਲ ਕੱਟਿਆ, ਆਈ ਦੀ ਹਾਈਟ ਦੇਖੋ ਕੀ ਹੈ। K2 depth crusher ਨੂੰ ਡੈਪਥ ਕਿੰਨੇ ਡੈਪਥ ਦੀ ਜ਼ਰੂਰਤ ਹੈ ਕ੍ਰੈਸ਼ਰ ਨੂੰ? ਕ੍ਰੈਸ਼ਰ ਕਿੰਨੇ ਡੈਪਥ ਤੇ ਲੈ ਕੇ ਜਾਊਗਾ?
100 ਫੁੱਟ ਥੋੜੀ ਉਹ ਪੱਟ ਦੇਗਾ ਪਹਾੜ ਜੀ।
ਸਾਇਲੈਂਟ, ਸਾਇਲੈਂਟ ਪਲੀਜ਼, ਬੋਲਣਾ ਨਹੀਂ।
ਸਰ, ਕੱਲ ਸਾਨੂੰ ਜਲੀਲ ਕੀਤਾ ਇਹਨਾਂ ਨੇ, ਨਹੀਂ ਗਲਤ ਗਾਈਡ ਕਰ ਕੀਤਾ।
ਇੱਕ ਮਿੰਟ ਸੁਣੋ, ਐਸੀ ਸਾਹਿਬ, ਜਦੋਂ ਨੇਚਰ ਨੂੰ ਤੁਸੀਂ ਚੇਂਜ ਕਰਤਾ,
ਟੋਪੋਗ੍ਰਾਫੀ ਦੀ ਚੇਂਜ ਹੋਈ।
ਟੋਪੋਗ੍ਰਾਫੀ ਚੇਂਜ ਕਰਤਾ, ਤੁਸੀਂ ਇਹ ਤੋਂ ਵੱਡੀ ਤੁਸੀਂ ਸਾਈਡ ਨਾਲ ਸਾਈਡ ਚਲੋ ਨਾ, ਤੁਸੀਂ ਆਪਣੇ ਆਪ ਸਮਝਾਣਾ। ਤੁਸੀਂ ਇਦਾਂ ਦੀ ਰਿਪੋਰਟ ਬਣਾ ਕੇ ਚੀਜ਼ ਆਪਣੇ ਮੁੱਖ ਮੰਤਰੀ ਕਿ ਇਹ ਜਿਹੜੀ ਲੱਸੀ ਪਤਾ ਕਿਆ
ਮੈਂ ਤਾਂ ਹੀ ਕਹਿ ਰਿਹਾ ਤੁਸੀਂ ਤੁਸੀਂ K2 ਦਾ ਕਿਹਾ, ਮੈਂ ਨੋਟ ਕਰ
ਨਹੀਂ, ਉਹ ਠੀਕ ਹੈ।
ਸਰ, ਹੋ ਗਿਆ ਨੋਟ?
ਆਪਾਂ next Next.
ਹੋ ਗਿਆ ਨੋਟ। next ਗੱਲ ਦੇਣਾ। ਕੱਲ ਅਸੀਂ
ਇੱਕ ਮਿੰਟ ਭਾਈ ਸਾਹਿਬ।
ਇਮੀਡੀਏਟਲੀ ਮਤਲਬ ਉਹ ਕੰਮ ਬੰਦ ਕਰਾਓ ਪਹਿਲਾਂ ਤਾਂ, ਹਨਾ?
ਸਰ, ਕੋਈ ਗੱਲ ਨਹੀਂ,
ਨੈਕਸਟ।
ਇੱਕ ਮਿੰਟ, ਇੱਧਰ ਸੁਣੋ ਸਰ। ਕੱਲ ਤੁਸੀਂ ਪਿੰਡ ਸੁਖਚੈਨਪੁਰ ਵਿੱਚ ਜੋ ਲੱਗਿਆ ਕ੍ਰੈਸ਼ਰ, ਉਹਨੇ 200 ਕਨਾਲ ਦਾ ਜੰਗਲ ਪੱਟਿਆ। ਇੱਕ ਮਿੰਟ, ਸੁਖਚੈਨਪੁਰ ਦੇ ਲੰਬੜਦਾਰ ਸਾਹਿਬ ਇੱਥੇ ਬੈਠੇ ਆ, ਸੁਖਚੈਨਪੁਰ ਦੇ ਮੈਂਬਰ ਇੱਥੇ ਬੈਠੇ ਆ, ਹੱਥ ਖੜਾ ਕਰਨ। 200 ਕਨਾਲ ਦਾ ਜੰਗਲ ਪੱਟਿਆ, 3 ਮਈ ਨੂੰ FIR ਦਰਜ ਹੋਈ, ਕੰਕਰੀਟ ਮਟੀਰੀਅਲ ਚੱਕ ਕੇ ਲੈ ਗਿਆ, 200 ਟਰੱਕ ਸੈਂਡ ਖੱਡ 'ਚ ਰੱਖਿਆ ਸੀਗਾ ਢੇਰਾਂ ਦੇ ਢੇਰ, ਜਿਹਦੇ ਤੇ SIT ਨੇ ਵਿਜ਼ਿਟ ਕੀਤਾ। ਤੁਸੀਂ ਕੱਲ ਡਾਇਰੈਕਟਰ ਸਾਹਿਬ ਨੇ ਗੱਲ ਬੋਲੀ ਕਿ ਉਹ ਆਪਣਾ ਵੇਸਟ ਮਟੀਰੀਅਲ ਲੈ ਰਿਹਾ ਪਿੰਡ ਸੁਖਚੈਨਪੁਰ ਦੇ ਬੰਦੇ ਸਨ ਕੋ ਵੇਸਟ ਮਟੀਰੀਅਲ ਹੈ ਜਾਂ ਸੈਂਡ ਹੈ?
ਬੈਠੋ, ਬੈਠੋ।
ਹਾਂ, ਦੱਸੋ।
Cool mind, cool mind.
ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ, ਠੀਕ ਹੈ, ਕਿਉਂਕਿ ਜਿਹੜੀ ਗੱਲ ਤੁਸੀਂ ਇਹ ਪਹਿਲਾਂ ਮਨੋਜ ਜੀ ਨੇ ਇਸ਼ਾਰੇ ਕੀਤੀ ਹੋਗੀ ਐਸਡੀਓ ਮੁਕੇਰੀਆ।
Cool mind.
ਨਹੀਂ, ਪਿੰਡ ਦੱਸੋ ਸਰ ਕਿ ਉਹ ਸੈਂਡ ਹੈ ਜਾਂ ਤੁਸੀਂ ਹੁਸ਼ਿਆਰਪੁਰ ਬੈਠੇ ਕਿੱਦਾਂ ਦੱਸ
Cool mind, cool mind sir.
ਸੁਣ ਲਈ ਜੀ, ਆਪਾਂ ਗੱਲ ਆਪਾਂ ਗੱਲ ਸੁਣ ਲਈਏ।
ਕੈਪਟਨ ਸਾਹਿਬ, cool mind, cool mind please. Please.
ਠੀਕ ਹੈ, ਜੇ ਤਾਂ ਆਪਾਂ ਤੁਹਾਡੀ ਗੱਲ ਕਹਿੰਦੇ ਵੀ ਤੁਹਾਡੀ ਵੱਡੀ ਨਹੀਂ, ਫਿਰ ਤਾਂ ਆਪਾਂ ਗੱਲ ਕਹੀਏ, ਹੈਨਾ। ਮੈਂ ਜਿਹੜੀ ਗੱਲ ਸੀਗੀ, ਜਦੋਂ ਮਨੋਜ ਜੀ ਨੇ ਇਹਨਾਂ ਨਾਲ ਗੱਲ ਕੀਤੀ ਸੁਖਪ੍ਰੀਤ ਜੀ ਨਾਲ, ਪਹਿਲਾਂ ਤੁਸੀਂ ਰੇਸ ਕੀਤਾ ਸੀ ਵੀ ਮੁੱਦਾ ਕਿ ਟਿੱਪਰ ਨਿਕਲ ਰਿਹਾ।
ਜੀ, ਇਸ਼ੂ ਰੇਜ਼ ਕੀਤਾ ਸੀ, ਮੈਂ ਉਹ ਰਿਕਾਰਡਿੰਗ ਵੀ ਕੀਤੀ। ਇਹਨਾਂ ਨੇ ਮੈਨੂੰ ਰਿਕਾਰਡਿੰਗ 'ਚ ਕਿਹਾ ਕਿ ਉਹ ਜਿਹੜਾ ਮਟੀਰੀਅਲ ਹੈ ਉਹ ਕ੍ਰੈਸ਼ਰ ਤੋਂ ਨਹੀਂ ਚੱਕ ਸਕਦੇ, ਲੇਕਿਨ ਇਹਨਾਂ ਨੇ ਚੁਕਾਤਾ 200 ਟਰੱਕ ਉੱਥੋਂ।
ਐਕਸ਼ਨ ਸਾਹਿਬ, ਤੁਸੀਂ ਵਿਜ਼ਿਟ ਕੀਤਾ ਸੀਗਾ?
ਮੇਰੇ ਕੋਲ ਰਿਕਾਰਡਿੰਗ ਪਈ ਹੈ ਸਰ।
ਤੁਹਾਡੇ ਆਉਣ ਤੋਂ ਬਾਅਦ ਚੱਕਿਆ ਗਿਆ, ਦੂਜੇ ਐਸਐਸਐਮ ਨੇ ਨਹੀਂ ਚੱਕਿਆ।
ਤੁਸੀਂ ਵਿਜ਼ਿਟ ਨਹੀਂ ਕੀਤਾ, ਫਿਰ ਤੁਸੀਂ ਵੇਸਟ ਕਿੱਦਾਂ ਘੋਸ਼ਿਤ ਕਰਤਾ?
ਸੁਣ ਲਓ ਜੀ, ਸੁਣ ਲਓ, ਪਹਿਲਾਂ ਤਾਂ ਕੰਪਲੀਟ ਕਰ ਲਓ।
ਜੀ।
ਉਹਦੇ ਵਿੱਚ ਕੀ ਸੀਗਾ, ਜਦੋਂ ਤੁਸੀਂ ਟਿੱਪਰ ਦਾ ਪਹਿਲਾਂ ਤਾਂ ਮੈਂ ਐਸਡੀਓ ਮੁਕੇਰੀਆ ਨਾਲ ਵੈਰੀਫਾਈ ਉਦੋਂ ਕੀਤਾ ਸੀ, ਜਦੋਂ ਵੇਸਟ ਦੀ ਉਹ ਗੱਲ ਸੀ ਵੀ ਡਸਟ ਦੀ ਕੱਢ ਰਹੇ ਹਾਂ ਕਿਊ ਫਾਰਮ, ਤਾਂ ਮੈਂ ਸਰ ਨੂੰ ਉਹੀ ਸਟੇਟਮੈਂਟ ਦਿੱਤੀ, ਨਾਲ ਮੈਂ ਇਹ ਵੀ ਕਿਹਾ ਮੈਂ ਵੈਰੀਫਾਈ ਕਰਵਾ ਲੈਣਾ।
ਸਰ ਨਹੀਂ, ਅਸੀਂ ਉੱਥੇ ਔਨ ਦੇ ਟੇਬਲ ਬਿਲਕੁਲ ਸਾਹਮਣੇ ਔਨ ਸਪੀਕਰ ਔਨ ਸੀਗੇ, ਤੁਸੀਂ ਕਿਹਾ ਉਹ ਵੇਸਟ ਮਟੀਰੀਅਲ ਲਗਾ ਰਿਹਾ।
ਮੈਂ ਰਿਕਾਰਡਿੰਗ ਤੁਹਾਨੂੰ ਦਿਖਾ ਦਿੰਦਾ ਜਿਹਦੇ ਵਿੱਚ ਡਸਟ ਕਿਹਾ ਵਾ।
ਪੜ੍ਹੇ ਲਿਖੇ ਆ।
ਜੀ।
ਠੀਕ ਹੈ, ਇੰਟੈਂਸ਼ਨ ਵੀ ਸਮਝਣੀ ਹੁੰਦੀ ਹੈ।
ਹੁਣ ਸਾਡੀ ਪਿਛਲੀ ਗੱਲ ਰਹਿ ਗਈ ਕਿ K2 farm ਦਾ ਮਿਸਯੂਜ਼ ਹੋ ਰਿਹਾ, ਇਮੀਡੀਏਟਲੀ ਉਹ ਕੰਮ ਬੰਦ ਕਰਾਓ ਤੁਸੀਂ, ਕ੍ਰੈਸ਼ਰ ਐਸਟੈਬਲਿਸ਼ਮੈਂਟ ਨਾ ਹੋਣ ਦਿਓ, ਕਿਉਂਕਿ ਦੂਸਰੀ FIR ਇਹਦੇ ਤੇ ਹੋਣੀ ਹੈ ਹੁਣ, ਤੇ ਫਿਰ ਕ੍ਰੈਸ਼ਰ ਕਿੱਦਾਂ ਲਾਏਗਾ ਉਹ?
ਮੈਂ ਉਹੀ ਤੁਹਾਨੂੰ ਕਹਿਣਾ
ਐਕਸੀਅਨ ਸਾਹਿਬ।
ਹਾਂਜੀ।
ਆ ਹੈ ਇਹ ਹੈਗਾ ਸੁਖਚੈਨਪੁਰ ਦਾ ਰੇਤੇ ਦਾ ਢੇਰ ਧੋ ਕੇ ਰੱਖਿਆ, ਇਦਾਂ ਦਾ ਢੇਰ ਇੱਕ 200 ਟਰੱਕ ਉੱਠ ਕੇ ਚਲਾ ਗਿਆ। ਪ੍ਰਸ਼ਾਸਨ ਨੂੰ ਇਹਦਾ ਕਿਆ ਮਿਲਿਆ, ਗਵਰਨਮੈਂਟ ਨੂੰ ਕਿਆ ਮਿਲਿਆ ਇਹਦਾ? ਇਹ ਪੂਰਾ ਪੂਰਾ ਜਾਣਾ, ਪੂਰਾ ਸੁਖਚੈਨਪੁਰ ਜਾਣਦਾ ਹੈ।
100-100 ਫੁੱਟ ਦੀਆਂ ਪਹਾੜੀਆਂ ਨੂੰ ਡਿਸਮੈਂਟਲ ਕਰਤਾ।
ਆ ਇਹਨਾਂ ਦਾ ਘਰ ਹੈ ਤੇ ਆ ਜਿੰਨੇ ਪੇੜ ਹੈ ਤੋਂ ਡਬਲ ਡਿਸਟੈਂਸ ਰੱਖ ਲਓ, ਇਹਨਾਂ ਦੇ ਘਰ ਅੱਗੇ ਕ੍ਰੈਸ਼ਰ ਲੱਗਿਆ ਜਿਹੜਾ ਅਸੀਂ ਸੁਖਚੈਨਪੁਰ ਦਾ ਬੰਦ ਕਰਾਇਆ ਤੇ ਦੂਸਰੇ ਨੂੰ ਤੁਸੀਂ ਪਰਮਿਸ਼ਨ ਦੇਤੀ ਹੈ, ਉਹ ਇਹਨਾਂ ਤੋਂ 300 ਮੀਟਰ ਹੋਏਗਾ ਜ਼ਿਆਦਾ ਤੋਂ ਜ਼ਿਆਦਾ।
ਮੈਂ ਮਨੋਜ ਜੀ ਫੇਰ ਤੁਹਾਨੂੰ ਦੱਸਣਾ ਚਾਹ ਰਿਹਾ ਇਹਦੇ
ਵੀ ਅਸੀਂ ਫਿਜ਼ੀਕਲ ਵਿਜ਼ਿਟ ਕਰਦੇ ਹਾਂ ਵੀ ਕਿਸੇ ਨੂੰ ਅਸੀਂ ਪਰਮਿਸ਼ਨ ਦੇਣੀ ਹੈ, K2 farm ਦੇਣਾ ਜਾਂ CD ਦੇਣੀ ਹੈ, ਅਸੀਂ ਫਿਜ਼ੀਕਲ ਵਿਜ਼ਿਟ ਕਰਦੇ ਹਾਂ ਉੱਥੇ। ਤੁਹਾਡੇ ਕਿੰਨੇ ਕਰਪਟ ਅਫੀਸਰ ਸੀਗੇ ਆਪਣੇ ਪਿੱਛੇ, ਸ਼ਿਵ ਕੁਮਾਰ ਜੀ ਰਿਟਾਇਰ ਹੋ ਗਏ, ਆਪਾਂ ਘਰ ਜਾ ਕੇ ਆਵਾਂਗੇ, ਉਹਨਾਂ ਨੂੰ ਇਨਾਮ ਦੇ ਕੇ ਆਵਾਂਗੇ ਵੀ ਤੁਸੀਂ ਸਾਡਾ ਏਰੀਆ ਇਹ ਬਰਬਾਦ ਕੀਤਾ, ਤੁਸੀਂ ਵੀ ਰਿਟਾਇਰ ਹੋਣਾ ਤੋਂ ਬਾਅਦ।
ਸ਼ਿਵ ਕੁਮਾਰ ਜੀ।
ਇੰਨੇ ਕਰਪਟ ਸੀਗੇ, ਸਾਰੇ ਜਾਣਦੇ ਆ ਕਮੇਟੀ ਦੇ ਬੰਦੇ।
ਇਲਾਕੇ ਦਾ ਕਿੰਨਾ ਇਸ਼ੂ ਚੱਲਿਆ ਸਰ, ਸਾਨੂੰ 8 ਮਹੀਨੇ ਹੋ ਗਏ ਆ, ਰਾਤ ਦਿਨ ਇੱਕ ਕਰਤਾ ਇਹ ਆਪਣੇ।
ਅਸੀਂ ਰਾਤ ਨੂੰ ਡਿਊਟੀ ਦਿੰਦੇ ਆ ਜਾ ਕੇ, ਸਾਡੀ ਫੈਮਿਲੀ ਇਕੱਲੀ ਹੁੰਦੀ ਹੈ ਘਰੇ।
ਘਰੋਂ ਬੈਠ ਕੇ ਅਗਰ ਵੇਸਟ ਸਹੀ ਨੂੰ
ਤੇ ਜੇ ਅਸੀਂ ਡਿਊਟੀ ਦਿੰਦੇ ਆ, ਫਿਰ ਅਸੀਂ ਡਿਪਾਰਟਮੈਂਟ ਨੂੰ ਕਹਿੰਦੇ ਆ ਕਿ ਅਸੀਂ ਤੁਹਾਡੀ ਡਿਊਟੀ ਕਹਿੰਦੇ, ਤੇ ਐਸਡੀਓ ਸਾਹਿਬ ਕਹਿੰਦੇ ਵੀ ਨਹੀਂ, ਸਾਡੀ ਡਿਊਟੀ ਨਾ ਕਰੋ, ਇਹਨਾਂ ਨੂੰ ਕਰਨ ਦਿਓ ਕੰਮ।
ਜਿਹੜੇ ਕੋਈ ਪੁਆਇੰਟ ਹੈ, ਕਿੱਥੇ ਹੋ ਰਹੀ ਚੀਜ਼ ਹੈ, ਉਹ ਸਾਨੂੰ ਨੋਟ ਕਰਾ।
ਮੈਂ ਸਰ, ਮੈਂ ਦੇ ਦਿੰਦਾ ਪੁਆਇੰਟ।
ਕਿਸੇ ਮੰਜ਼ਿਲ ਤੇ ਪਹੁੰਚੇ ਨਹੀਂ ਅਸੀਂ, ਜਿੰਨੇ ਵੀ ਪਹੁੰਚ
ਮੇਰੀ ਪਹਿਲੀ ਗੁਜ਼ਾਰਿਸ਼ ਇਹ ਹੈਗੀ, ਉਹਨੂੰ ਬੰਦ ਕਰਾਓ ਕੰਮ ਨੂੰ, ਪੋਕਲਾਈਨ ਉੱਤੇ ਕੰਮ ਨਾ ਕਰੇ।
ਔਰ ਸਰ, ਸਾਡੇ ਬੰਦੇ ਕਦੋਂ ਤੱਕ ਮਰਦੇ ਰਹਿਣਗੇ ਜੀ ਤੁਹਾਡੇ ਇਹਨਾਂ ਪੁਆਇੰਟਾਂ ਦੇ ਚੱਕਰ 'ਚ? ਕਦੋਂ ਤੱਕ ਬਲੀ ਦਿੰਦੇ ਰਹਿਣਗੇ ਸਾਡੇ ਬੱਚੇ?
ਸਰਪੰਚ ਹੈਗੇ।
ਅਕਸਰ ਤੁਸੀਂ ਵੀ ਸਰ ਰੱਬ ਨੂੰ ਜਾਨ ਦੇਣੀ ਹੈ,
ਉਸ ਨੂੰ ਮਾਰਦਾ ਉੱਥੇ ਫਾਇਰ ਕਰ ਰਿਹਾ ਕੱਲ ਤੋਂ ਤੁਹਾਡੇ K2 ਦੇਣ ਨਾਲ ਕੱਲ ਫਾਇਰ ਕਰ ਰਿਹਾ ਉੱਥੇ।
ਸਾਡੇ ਬੱਚੇ ਮਰਦੇ ਪਏ ਆ, ਤੁਸੀਂ ਕਹਿੰਦੇ ਅਸੀਂ ਪੁਆਇੰਟ ਨੋਟ ਕਰ ਲਿਆ।
ਤੁਹਾਡੀ ਵਜ੍ਹਾ ਨਾਲ।
ਕਦੋਂ ਤੱਕ ਬੱਚੇ ਸਾਡੇ ਮਰਦੇ ਰਹਿਣਗੇ?
ਮਾਰਨੇ ਧਮਕੀਆਂ ਹੁੰਦੀਆਂ, ਮਾਰਨੇ ਧਮਕੀਆਂ।
ਰੱਬ ਨੂੰ ਜਾਨ ਦੇਣੀ ਹੈ ਤੁਸੀਂ ਵੀ।
ਚਲਾਏ ਜਾਂਦੇ ਉੱਥੇ ਰਾਤ ਨੂੰ।
ਸਾਰੇ ਆ ਰਹੇ।
ਖੜੇ ਛੱਡ ਜਾਂਦੇ।
ਉਹਦਾ ਫਾਇਰ ਹੋਇਆ ਉੱਥੇ।
ਤੁਸੀਂ ਸੋਚੋ ਨਾ ਵੀ ਘਰ ਦੇ ਅੱਗੇ ਕ੍ਰੈਸ਼ਰ ਲੱਗਿਆ, ਠੀਕ ਹੈ, 100 ਡਰਾਈਵਰ ਟਿੱਪਰ ਦਾ ਉੱਥੇ ਆਂਦਾ, ਉਹਨਾਂ ਦੀ ਜਨਾਨੀਆਂ ਘਰੋਂ ਬਾਹਰ ਨਿਕਲ ਸਕਦੀਆਂ?
ਮੇਰੀ ਰਿਕੁਐਸਟ ਹੈ, ਜਿਹੜਾ ਪਰਮਿਸ਼ਨ ਮਿਲੀ ਹੈ ਨਾ ਜਿਹਨੇ
ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਤੁਸੀਂ ਪਹਿਲੇ ਭੋਲ ਬੜਮਾਣੀਆਂ ਦਾ ਕੰਮ ਬੰਦ ਕਰਾਓ, ਬਾਕੀ ਗੱਲ ਆਪਾਂ ਬਾਅਦ ਕਰਾਂਗੇ ਅਗਲੀ ਮੀਟਿੰਗ।
ਬਾਕੀ ਗੱਲ ਬਾਅਦ 'ਚ ਕਰ ਲਾਂਗੇ। ਜਿਹੜਾ
ਤੁਸੀਂ ਕਹਿ ਦਿਓ ਕਿ ਸਾਨੂੰ ਟਾਈਮ ਨਹੀਂ ਹੈਗਾ, ਸੀਐਮ ਨੂੰ ਕਹਿ ਦਿਓ ਕਿ ਕਮੇਟੀ ਨੇ ਮੇਰੇ ਨਾਲ ਮੀਟਿੰਗ ਨਹੀਂ ਕੀਤੀ, ਅਸੀਂ ਸੀਐਮ ਨਾਲ ਕਰਾਂਗੇ ਮੀਟਿੰਗ।
ਜਿਹੜਾ
ਉਹ ਤੁਸੀਂ
ਪੁੱਛੋ ਕੀ ਕਰੇ ਜੀ, ਕੀ ਕਹਿ ਰਹੇ ਹੋ?
ਅਸੀਂ ਇੰਨੀ ਸਟਰਗਲ
ਇੱਕ ਮਿੰਟ ਸੁਣੋ।
ਦਿੱਤੀ ਹੈ, ਉਹਨੇ ਵੈਰੀਫਾਈ ਕਰਨਾ ਹੈ ਕਿ ਆਬਾਦੀ ਤੋਂ ਇੰਨੀ ਦੂਰ ਹੈ, ਇਹ ਮਾਈਨ ਡਿਪਾਰਟਮੈਂਟ ਨੇ ਦਿੱਤੀ।
ਮਾਈਨਿੰਗ ਦਾ ਪਹਾੜ ਉੱਥੇ ਪੱਟਿਆ ਗਿਆ 200 ਫੁੱਟ ਦਾ, ਉਹ ਮੈਂ ਕਹਿ ਰਿਹਾ ਵੀ ਬਾਰ-ਬਾਰ ਤੁਹਾਨੂੰ ਵੀ ਤੁਸੀਂ ਉਹਦੀ ਰਜਿਸਟ੍ਰੇਸ਼ਨ ਕੈਂਸਲ ਕਰੋ।
ਐਸਟੈਬਲਿਸ਼ ਦੀ ਗੱਲ ਕਰ ਰਹੇ ਹਾਂ ਕਿ ਕੀ ਕਰ ਰਹੇ ਹਾਂ?
ਮਾਈਨਿੰਗ ਦੀ।
ਮਾਈਨਿੰਗ ਦੀ।
ਮਾਈਨਿੰਗ ਦੀ ਗੱਲ ਕਰ ਰਹੇ ਹਾਂ ਆਪਾਂ।
ਇਲੀਗਲ ਮਾਈਨਿੰਗ ਇਲੀਗਲ ਮਾਈਨਿੰਗ ਦੀ ਗੱਲ ਕਰ ਰਹੇ ਹਾਂ।
ਦੀ ਗੱਲ ਕਰ ਰਹੇ ਉਹ ਤਾਂ ਕ੍ਰੈਸ਼ਰ ਦੀ ਗੱਲ ਕਰ ਰਹੇ ਹਾਂ।
ਸਾਰਿਆਂ ਨੇ ਅਲੱਗ-ਅਲੱਗ ਕਰਨੀ ਹੈ, ਫਿਰ ਪੁਆਇੰਟ ਤੁਸੀਂ ਪਹਿਲਾਂ ਮੇਰਾ ਪੁਆਇੰਟ ਇਹ ਹੈਗਾ ਕਿ ਭੋਲ ਬਧਵਾਣੀਆਂ ਦਾ ਜਿਹੜਾ ਪੋਕਲੇਨ ਲੱਗੀ ਹੈ, ਉਹ ਬੰਦ ਕਰਾਓ।
ਮੈਂ ਤਾਂ ਹੀ ਕਹਿ ਰਿਹਾ ਇੱਕ ਇੱਕ ਜਣਾ ਕਰਕੇ ਬੋਲੋ।
ਲਿਖੋ ਪੁਆਇੰਟ ਸਰ।
ਇੱਕ ਮਿੰਟ।
ਤੁਸੀਂ ਜੋ ਸਪੇਸ ਕ੍ਰੈਸ਼ਰ ਲੱਗਿਆ, ਜਿੱਦਾਂ ਭੋਲ ਸੁਖਚੈਨਪੁਰ ਲੱਗਿਆ, ਭੋਲ ਵਧਣੀਆਂ, ਇਹ ਕ੍ਰੈਸ਼ਰ ਨੂੰ 100 100 ਮਟੀਰੀਅਲ ਕਿਆ ਹੈ, ਕਿੰਨੀ ਦੂਰੀ ਤੋਂ ਲਿਆਂਦੇ ਨੇ? ਜਿੱਦਾਂ ਹਿਮਾਚਲ ਤੋਂ 7 ਕਿਲੋਮੀਟਰ ਤੋਂ ਲਿਆ ਸਕਦਾ ਹੈ। ਹਿਮਾਚਲ ਤੁਹਾਡਾ ਇਹ ਲੈਟਰ ਸਾਡੇ ਕੋਲ ਕਲੀਅਰ ਹੈਗਾ, ਹਿਮਾਚਲ ਤੁਹਾਨੂੰ ਪੰਜਾਬ ਨੂੰ ਕੋਈ ਚੀਜ਼ ਨਹੀਂ ਦਿੰਦਾ।
ਸੋਰਸ ਆਫ ਮਟੀਰੀਅਲ ਹੈ ਹੀ ਨਹੀਂ ਇਹਨਾਂ ਕੋਲ।
ਸੋਰਸ ਆਫ ਮਟੀਰੀਅਲ ਕਿੱਥੋਂ ਦਾ? ਕਿੱਥੋਂ ਦਾ? ਅਗਰ ਤੁਸੀਂ ਸੰਧਵਾਲ ਦੀ ਗੱਲ ਕਰਦੇ ਹੋ, ਸੰਧਵਾਲ ਇੱਕ ਸਾਲ 'ਚ 3583 ਟਨ ਮਾਲ ਕੱਢ ਸਕਦਾ, ਉਹ ਵੀ ਸੈਂਡ, ਤੇ ਗਿੱਟੀ ਕਿੱਥੋਂ ਆ ਰਹੀ ਹੈ?
ਨਹੀਂ, ਉਹ ਪਹਿਲਾਂ ਵੀ ਕਨਫਿਊਜ਼ਨ ਸੀ।
ਸਰ, ਛੱਡੋ ਸਰ।
ਸਰ, ਤੁਸੀਂ ਉੱਦਾਂ ਅਸੀਂ ਤੁਹਾਡੇ ਨਾਲ ਗੱਲ ਹੀ ਨਹੀਂ ਕਰਨੀ, ਅਸੀਂ ਗੱਲ ਸਾਹਿਬ ਨਾਲ ਕਰਨ ਆਏ ਨਾ, ਤੁਹਾਡਾ ਖਤਮ ਹੋ ਗਿਆ ਕੇਸ। ਤੁਸੀਂ ਸਾਨੂੰ ਹਰ ਜਗ੍ਹਾ ਗੁੰਮਰਾਹ ਕੀਤਾ, ਤੁਸੀਂ ਆ ਕੇ ਸਾਰਾ ਉੱਥੋਂ ਦਾ ਪਹਾੜ ਚੁਕਾਤਾ ਰੇਤਾ, ਤੁਸੀਂ ਨਵੇਂ ਮਾਫੀਆ ਨੂੰ ਸ਼ੈਲਟਰ ਦਿੱਤਾ।
K2 farm ਦਿੱਤਾ ਸੀ।
K2 farm ਦਿੱਤਾ।
ਮੈਂ ਵੈਰੀਫਾਈ ਕਰਾ ਲਾਂਗਾ ਜੀ ਜਿਹੜਾ K2 farm.
ਤੁਹਾਡੇ ਵੀ ਗੱਲ ਕਰਨੀ, ਤੁਸੀਂ ਤਾਂ ਡਾਇਰੈਕਟਰ ਸਾਹਿਬ ਨੂੰ ਸ਼ਿਕਾਇਤ ਕਰ ਰਹੇ।
ਮਨੋਜ ਜੀ, ਇੱਕ ਮਿੰਟ ਬੈਠੋ।
ਕੋਈ ਨਹੀਂ ਕਰਦਾ।
ਇੱਕ ਮਿੰਟ ਜੀ, ਇੱਕ ਮਿੰਟ ਸਾਇਲੈਂਸ।
ਸਾਰੇ ਆਪਾਂ
ਮੈਂ ਐਸਸੀ ਸਾਹਿਬ ਤੁਹਾਡਾ ਅੱਗੇ ਰਿਕੁਐਸਟ ਕਰਦਾ ਹਾਂ, ਆਪਾਂ ਮਸਲਾ ਹੱਲ ਕਰਨਾ ਹੈ ਕਿ ਲੜਨਾ ਹੈ?
ਹੱਲ।
ਹੱਲ ਕਰਨਾ ਹੈ ਜੀ।
ਹੱਲ ਕਰਨਾ ਹੈ।
ਕਹਾਣੀ ਨਾ ਬਣਾਈ ਜਾਓ।
ਸਰ, ਇਸ ਪੋਸਟ ਤੇ ਪੁੱਜਣ ਵਾਸਤੇ ਤੁਸੀਂ ਪੜ੍ਹਾਈ ਕੀਤੀ ਹੋਣੀ। ਇਹ ਗਲਤ ਕੰਮ ਨੂੰ ਕਿਉਂ ਜਸਟੀਫਾਈ ਕਰ ਰਹੇ ਹੈ? ਮਿਸਟਰ ਛਾਬੜਾ ਕੌਣ ਹੈ, ਮੈਨੂੰ ਦੱਸੋ ਪਹਿਲਾਂ।
Yes.
ਤੁਸੀਂ ਕਿਆ ਕਹਿ ਰਹੇ ਸੀ ਜੀ ਟੈਲੀਫੋਨ ਤੇ?
ਦੱਸੋ ਦੱਸੋ।
ਨਹੀਂ, ਤੁਸੀਂ ਮਹਿਕਮੇ ਦੀ ਉਹਨਾਂ ਦੀ ਬੋਲੀ ਬੋਲਦੇ ਪਏ ਆ, ਕਿਉਂ? ਪਹਿਲੇ ਠਹਿਰੋ, ਇੱਕੋ ਹੀ ਗੱਲ ਦੱਸ ਦਿਓ ਕਿ ਇਹ ਸਾਰੇ ਕ੍ਰੈਸ਼ਰ ਲੀਗਲ ਹੈ। ਮੁੱਖ ਮੰਤਰੀ ਰਿਪੋਰਟ ਭੇਜ ਦਿਓ, ਅਸੀਂ ਜਾਣੀ ਮੁੱਖ ਮੰਤਰੀ ਜਾਣੇ।
ਭੇਜਤੀ ਹੈ। ਚੋਪੜਾ ਜੀ ਨੇ ਜੋ ਐਸਆਈਟੀ ਗੱਡੀ ਕੀਤੀ ਹੈ, ਉਹਨੇ ਕਿਹਾ ਇਲੀਗਲ ਹੈਗੇ, ਇਲੀਗਲ ਮਾਈਨਿੰਗ ਹੋ ਰਹੀ ਹੈ।
ਯਾਰ, ਟਾਈਮ ਵੇਸਟ ਕਰ ਰਹੇ ਆ, ਪੜ੍ਹੇ ਲਿਖੇ ਲੋਕ ਆ, ਆਪਾਂ ਕਰਕੇ ਰਹੇ ਹਾਂ। ਯਾਰ ਸੋਚੋ, ਜਾਣ ਲੱਗਿਆ ਨਾਲ ਲੈ ਜਾਇਓ, ਸ਼ਿਵ ਕੁਮਾਰ ਲੈ ਗਿਆ, ਬਾਕੀ ਲੈ ਜਾਇਓ। ਰੈਡ ਹੋਣ ਤੋਂ ਬਾਅਦ ਇੱਥੇ ਗੋਲੀਆਂ ਮਾਰੀਆਂ ਸਾਰਿਆਂ ਨੇ।
ਆ ਜਾਓ।
ਯਾਰ, ਕਮਾਲ ਹੋ ਗਈ।
ਪਰਸਨਲ ਲੈਂਡ 200 200 ਕਨਾਲ ਜ਼ਮੀਨ ਪੱਟੀ ਗਈ। ਹੁਣ ਬੜੇ ਸਾਡੇ ਕੋਲ ਕੁਐਸਚਨ ਆਉਂਦੇ ਆ ਕਿ ਜ਼ਮੀਨ ਕਿਹਨੇ ਪਟਾਈ? ਮਾਫੀਆ। ਪਹਾੜੀ ਸਥਿਤੀ ਇਦਾਂ ਦੀ ਹੈ, ਭੂਗੋਲਿਕ ਸਥਿਤੀ, ਕਿ ਆ ਇੱਥੇ ਜ਼ਮੀਨ ਤੇ ਟੋਪ ਤੇ ਮੈਂ ਬੈਠਾ, ਮੇਰੀ ਜ਼ਮੀਨ ਆ, ਆਹ ਸਾਈਡ ਕਿਸੇ ਦੀ ਹੈ, ਆ ਦੂਜੀ ਸਾਈਡ ਕਿਸੇ ਦੀ ਹੈ। ਮਾਫੀਆ ਨੂੰ ਇਹ ਲੈਂਡ ਸੇਲ ਕਰਤੀ। ਹੁਣ ਕੁਐਸਚਨ ਆਂਦਾ ਕਿ ਤੁਸੀਂ ਇਹਨਾਂ ਨੂੰ ਸੇਲ ਕਿਉਂ ਕਰਦੇ ਹੋ? ਜ਼ਮੀਨ ਸੇਲ ਪਰਚੇਜ ਕਰਨਾ ਤਾਂ ਗਵਰਨਮੈਂਟ ਨੂੰ ਰੈਵਨਿਊ ਜਾਏਗਾ, 5 ਤੇ 50 ਮਿਲਣਗੇ ਵਿੱਚ। ਜਿਸ ਵੇਲੇ ਮਾਫੀਆ ਨੇ ਇਹ ਪਹਾੜ ਦੀ ਇਧਰੋਂ ਖੋਦ ਲਿਆ, ਇਹ ਸਿਰੇ ਵਾਲੇ ਦੀ ਜ਼ਮੀਨ ਥੱਲੇ ਡਿੱਗੀ, ਇਹ ਕਿਆ ਕਰੂਗਾ? ਇੱਥੇ ਬੈਠਾ ਜਿਹਨਾਂ ਦੀ 45 ਕਨਾਲ ਜ਼ਮੀਨ ਥੱਲੇ ਸਿੱਟਤੀ, ਕੋਡੀਆਂ ਦੇ ਭਾਅ ਉਹਨਾਂ ਨੂੰ 10,000 ਰੁਪਏ ਕਨਾਲ ਦਾ ਮੁੱਲ ਦਿੱਤਾ। ਕੱਲ ਨੂੰ ਤੁਸੀਂ ਉੱਥੇ ਜਾਣਾ, ਕਹਿਣਾ ਇਹ ਜ਼ਮੀਨ ਕਿਹਨੇ ਦਿੱਤੀ ਆ? ਪੱਟੀ ਮਾਫੀਆ ਨੇ। ਸੁਖਚੈਨਪੁਰ ਦਾ 200 ਕਨਾਲ ਜੰਗਲ ਪੁੱਟਦਾ, ਅਗਲੇ 50 ਕਨਾਲ ਵਾਲੇ ਤਾਂ ਪੁੱਟਣ ਨੂੰ ਪਹਾੜੀ ਡਿੱਗਣ ਨੂੰ ਤਿਆਰ ਹੈ ਉਸ ਜੰਗਲ ਦੇ ਵਿੱਚ।
दीपक कौन है दीपक?
मैं ही है जी, मैं ही हूँ।
आप ही हैं? तो आपसे मेरी कितनी बार बात होगी? आप ही मेरे साथ आए गए थे आप।
कहाँ पे?
ਤਾਂ ਪਹਾੜਾਂ ਨੂੰ ਤਾਂ ਇਦਾਂ ਢਵਾਇਆ ਜਾ ਰਿਹਾ, ਰੇਤੇ ਦੇ ਪਹਾੜ ਆ, ਉਹਨਾਂ ਨੂੰ ਇਦਾਂ ਢਵਾਇਆ ਜਾ ਰਿਹਾ, ਪਹਾੜ ਪੁੱਟ ਨਹੀਂ ਸਕਦੇ, ਗ੍ਰੀਨ ਟਰਮੀਨਲ ਲੱਗੀ ਆ ਉੱਥੇ।
ਚੁੱਪ ਰਹੋ ਜਰਾ ਹੁਣ, ਬਸ।
ਇੱਕ ਭੂ ਰੱਖਿਆ ਵਿਭਾਗ ਸਾਡੇ ਇਲਾਕੇ 'ਚ ਕੰਮ ਕਰ ਰਿਹਾ, ਜਿੱਥੇ ਆਪਣਾ ਭੋਲ ਬਧਵਾਣੀਆਂ ਦਾ ਕ੍ਰੈਸ਼ਰ ਲੱਗ ਰਿਹਾ, ਇਹਦੇ ਨਾਲ ਦੇ ਨਾਲੇ ਵਿੱਚ 17 ਲੱਖ ਰੁਪਏ ਦਾ ਚੱਕ ਡੈਮ ਲਗਾ ਰਹੀ ਹੈ ਗਵਰਨਮੈਂਟ।
ਤੁਸੀਂ ਚੁੱਪ ਰਹੋ।
ਭੂ ਰੱਖਿਆ ਵਿਭਾਗ ਕੰਮ ਕਰ ਰਿਹਾ, ਐਨਜੀਟੀ ਦੀਆਂ ਗਾਈਡਲਾਈਨਾਂ ਉਹਦੇ ਉੱਪਰ, ਫਿਰ ਕਿੱਦਾਂ ਪੁੱਟੀ ਜਾ ਰਹੇ ਆ?
ਬੇਨਤੀ ਇਹ ਹੈ ਸਾਹਿਬ, ਜਿੱਥੇ ਬਰਿੰਗਲੀ 'ਚ ਚਾਰ ਕ੍ਰੈਸ਼ਰ ਲੱਗੇ ਨੇ, ਮੇਰੀ ਉੱਥੇ 40 ਕਿੱਲੇ ਜ਼ਮੀਨ ਹੈ। ਹਰਵੰਸ ਜੀ, ਜੋਗਿੰਦਰ ਜੀ ਖੜੇ ਹੋਣ ਕਿਤੇ।
ਨਹੀਂ, ਨਹੀਂ,
ਕਿਸਾਨ ਹੈ ਨਾ, ਇੱਕ ਮਿੰਟ, ਹਾਂ, ਔਨ ਬਿਹਾਫ। ਉੱਥੇ ਅਸੀਂ ਜਿਹੜੀ ਫਸਲ ਕਿੱਲਿਆਂ ਤੇ ਕੱਢਦੇ ਹੁੰਦੇ ਸੀ, ਮੰਡੀਆਂ ਭੇਜਦੇ ਸੀ, ਹੁਣ ਉੱਥੇ 0% ਉਪਜਾਊ ਹੈ। ਕਿ ਕਾਰਨ 100 ਮੀਟਰ ਤੇ ਲੱਗੇ ਨੇ, ਕਿੰਨੀ ਐਨਓਸੀ ਦਿੱਤੀਆਂ, ਕਿੱਥੇ ਕੇਆਰਸੀ ਫਾਰਮ ਦੱਸੇ, ਕਿਹੜਾ ਫਿਲਅਪ ਕੀਤਾ।
ਕਿਹੜਾ ਪਿੰਡ ਹੈ?
ਬਰਿੰਗਲੀ।
ਬਰਿੰਗਲੀ।
ਬਰਿੰਗਲੀ ਔਰ ਪਿੰਡ ਢੁਲਾਲ ਦੇ ਚਾਰ ਕ੍ਰੈਸ਼ਰ ਇਕੱਠੇ ਆ।
ਚਾਰ ਕ੍ਰੈਸ਼ਰ ਇਕੱਠੇ ਆ, ਉੱਥੇ ਡਸਟ ਇੰਨੀ ਹੈ, ਫਸਲ ਬਾੜੀ ਜ਼ੀਰੋ ਹੈ, ਖਾਲੀ ਖੇਤ ਹੈ, ਮੌਜੂਦੇ ਮਜਬੂਰੀ।
ਨਦੀ ਦੇ ਬੈੱਡ ਪਰ ਲੱਗੇ ਸਾਰੇ ਕ੍ਰੈਸ਼ਰ ਸਾਰੇ।
ਠੀਕ ਹੈ ਜੀ? ਅੱਜ ਜਦੋਂ ਰੋਕਣ ਦੇ ਪਿੱਛੇ ਰੋਕੀਆਂ, ਮਸ਼ੀਨਾਂ ਫੜਾਈਆਂ ਉਹਨਾਂ ਨੂੰ, ਗੱਡੀਆਂ ਨਾਲ ਪੁਲਿਸ ਮਹਿਕਮੇ ਇੱਥੇ ਆਈਆਂ ਤੇ ਦੱਸੀ ਇਹਨਾਂ ਨਾਲ ਗੱਲ, ਉਹ 3 ਮਹੀਨੇ ਬਾਅਦ ਛੱਡ ਦਿੱਤੀਆਂ। ਮੌਕੇ ਤੇ 1:30, 2 ਵਜੇ ਅਸੀਂ ਰੇਡ ਕਰਕੇ ਉਹ ਗੱਡੀਆਂ ਮੌਕੇ ਤੇ ਫੜਾਈਆਂ। ਕੋਈ ਮਹਿਕਮਾ ਮਾਈਨਿੰਗ ਦਾ ਨਹੀਂ ਪੁੱਜਿਆ ਕੋਈ ਕਿਸੇ।
ਸਰ, ਸਾਡੇ ਕੰਢੀ ਦੇ ਵਿੱਚ ਮਾਈਨਿੰਗ ਹੋ ਰਹੀ ਹੈ। ਇੱਕ ਮਿੰਟ, ਬੜੀ ਦਬਾ ਕੇ ਮਾਈਨਿੰਗ ਹੋ ਰਹੀ ਹੈ। ਸਾਡੇ ਅਮਰੋਹ ਤੋਂ ਲੈ ਕੇ ਢੁਲਾਲ ਤੱਕ, ਭਟੋਲੀ ਤੋਂ ਲੈ ਕੇ ਢੁਲਾਲ ਥੱਲੇ ਡਾਊਨ ਭੁੰਬੋਤਾੜ ਤੱਕ ਜੋ ਸੁਆਂ ਦਰਿਆ ਆਂਦਾ ਸਰ, ਇਹ ਸਰ ਥੋੜਾ ਦੇਖੋ, ਸੁਣੋ, ਮੇਰੀ ਗੱਲ ਸੁਣ ਲਓ।
ਇਹ ਲਿਖ ਰਹੇ ਨਾ ਉਹਨਾਂ।
ਇਹਦੇ ਵਿੱਚ ਮੀਂਹ ਪਏ ਨਾ, ਖੱਡ ਦਾ ਉੱਪਰ ਦਾ ਕੰਢੀ ਦਾ ਪਾਣੀ ਥੱਲੇ ਨਹੀਂ ਆਇਆ ਦਰਿਆ 'ਚ। ਉਹਦਾ ਕਾਰਨ 50 50, 60 60 ਫੁੱਟ ਖੱਡੇ ਹੈਗੇ ਨੇ। ਮੈਂ ਇੱਕ ਬੇਨਤੀ ਕਰਦਾ, ਅਸੀਂ ਸਾਰੇ ਸਨਾਤਨ ਧਰਮ ਨੂੰ ਜੁੜੇ ਹੋਏ ਹਾਂ, ਉਹਦੇ ਵਿੱਚ ਗਈਆਂ ਪੈਂਦੀਆਂ ਨੇ ਔਰ ਸਾਡੀ ਟੀਮ ਉਹਨਾਂ ਗਈਆਂ ਦਾ ਰੈਸਕਿਊ ਕਰਦੀ ਹੈ, ਨਿਕਾਲਦੀ ਹੈ, ਤੜਫਦੀਆਂ ਨੇ ਗਈਆਂ।
ਉਹ ਜੇਸੀਬੀ ਨਾਲ ਦਬ ਜਾਂਦੇ।
ਇੱਕ ਮਿੰਟ ਸਰ। ਅੱਜ ਚੱਕ ਲੇਰਾ 'ਚ ਦੋ ਕ੍ਰੈਸ਼ਰ ਲੱਗੇ ਨੇ। ਚੱਕ ਲੇਰਾ ਦੀ ਖੱਡ ਕਮ ਸੇ ਕਮ 30 ਕਿਲੋਮੀਟਰ ਤੋਂ ਪਾਣੀ ਆਂਦਾ ਉਹਦੇ ਵਿੱਚ। ਸਰ, ਨਾਵ ਪਾ ਸਕਦੇ ਹੋ, ਕਿਸ਼ਤੀ ਪਾ ਸਕਦੇ ਹੋ ਉਹਦੇ ਵਿੱਚ। ਪਾਣੀ ਸੁਆਂ ਦੇ ਵਿੱਚ ਨਹੀਂ ਆਇਆ, ਖੱਡ 'ਚ ਰੁਕਿਆ ਹੋਇਆ। ਇੱਕ ਮਿੰਟ ਸਰ, ਸੋਲੂਸ਼ਨ ਦਿਖਾ ਰਿਹਾ, ਇੱਕ ਪੈਸਾ ਵੀ ਝੂਠ ਨਹੀਂ ਹੈ। ਇਹ ਸੁਆਂ ਜਾ ਰਿਹਾ, ਇਹ ਖੱਡ ਉੱਪਰ ਨੂੰ ਗਈ ਹੈ, ਖੱਡ ਨਹੀਂ, ਨਾਲਾ ਹੀ ਹੈ, ਮਲਕੀਤੀ ਹੈ। ਕਮ ਸੇ ਕਮ ਇਸ ਸੁਆਂ ਤੋਂ 1.5 ਕਿਲੋਮੀਟਰ ਉੱਪਰ ਨੂੰ, ਇਹ ਜਾਣਦੇ ਨੇ, ਇਹ ਜਾਣੂ ਹੈਗੇ ਛਾਬੜਾ ਸਾਹਿਬ। ਮੈਂ ਇੱਕ ਪੈਸਾ ਵੀ ਝੂਠ ਮਾਰਾਂਗਾ ਤਾਂ ਮੈਨੂੰ ਗੋਲੀ ਮਾਰ ਸਕਦੇ ਹੋ। ਅੱਗੇ ਕੀ ਹੁੰਦਾ? ਉਹ ਜੋ ਪਾਣੀ ਹੈ ਰੁਕਿਆ ਹੋਇਆ ਕਿੰਨਾ? ਕਮ ਸੇ ਕਮ 400 ਮੀਟਰ, ਉਹਦੀ ਗਹਿਰਾਈ ਕਮ ਸੇ ਕਮ 30-40 ਫੀਟ। ਮੈਂ ਇੱਕ ਪੈਸਾ ਵੀ ਝੂਠ ਨਹੀਂ ਬੋਲ ਰਿਹਾ, ਤੁਹਾਨੂੰ ਦਿਖਾਤਾ।
ਬੋਲ ਰਹੇ ਜੀ।
ਓਕੇ, ਉਹ ਤੋਂ ਬਾਅਦ ਤੁਸੀਂ ਆ ਜਾਓ ਸਰ, ਦੀਵਾਲੀ ਵਾਲਾ ਦਿਨ, ਬਰੀ ਵਾਲਾ ਦਿਨ, ਸਾਡੀ ਮੀਟਿੰਗ ਸੀਗੀ, 31 ਤਰੀਕ ਦੀ ਗੱਲ ਹੈ। ਸਾਡੇ ਕੈਪਟਨ ਮਨੋਹਰ ਜੀ ਹੈਗੇ ਨੇ ਇੱਥੇ, ਇਹ ਮੈਨੂੰ ਫੋਨ ਕਰਦੇ ਇਹਨਾਂ ਦੇ ਜਿੱਥੇ ਇਹ ਵੀ ਕੈਪਟਨ ਬਲਦੇਵ ਜੀ ਨੇ ਬੋਲਿਆ, ਇਹਨਾਂ ਦੇ ਘਰ ਦੋਨੋਂ ਸੱਕੇ ਭਰਾ ਹੈਗੇ ਨੇ, ਗਏ ਤੇ ਉੱਥੇ ਮਾਈਨਿੰਗ ਹੁੰਦੀ ਪਈ ਸੀਗੀ ਤੇ ਅਸੀਂ ਮੀਟਿੰਗ 'ਚ ਬੈਠੇ ਸੀਗੇ, ਇਹਨਾਂ ਆਣਾ ਸੀਗਾ, 8:30 ਵਜੇ ਦੀ ਮਾਰਨਿੰਗ ਦੀ ਗੱਲ ਹੈਗੀ ਹੈ। ਕਹਿੰਦੇ ਸਰ ਚੱਲ ਰਹੀ ਹੈ, ਸਾਡੇ ਤਾਂ ਫੋਨ ਨਹੀਂ ਸੁਖਪ੍ਰੀਤ ਸਾਹਿਬ ਚੱਕਦੇ, ਤੁਸੀਂ ਕਰੋ, ਮੇਰੇ ਨਾਲ ਪਿਆਰ ਬਹੁਤ ਹੈ ਇਹਨਾਂ ਦਾ, ਮੇਰਾ ਫੋਨ ਚੱਕ ਲੈਂਦੇ। ਮੈਂ ਕਿਹਾ ਸਰ ਹੋ ਰਹੀ ਹੈ। ਕਹਿੰਦਾ ਜੀ ਅਸ਼ੋਕ ਜਲੇਰੀਆ ਸਾਹਿਬ, ਮੈਂ ਐਕਸ਼ਨ ਆਨਾ। ਚਲੋ ਕੀਤਾ। ਇਹਨਾਂ ਦਾ ਫੋਨ 5:30 ਵਜੇ ਆਂਦਾ ਮੇਰੇ ਵੀਰ ਦਾ, ਅਸ਼ੋਕ ਜੀ ਦੱਸੋ ਆ ਕੇ ਕਿੱਥੇ ਮਾਈਨਿੰਗ ਹੋ ਰਹੀ ਹੈ, ਕ੍ਰੈਸ਼ਰ ਤੇ ਪੁਆਇੰਟ ਕਰੋ। ਕਿਆ ਮੈਂ ਕ੍ਰੈਸ਼ਰ 'ਚ ਨਾ ਜਾਵਾਂ ਇਹਨਾਂ ਕੋਲ? ਇਹਨਾਂ ਨੂੰ ਇੱਕ ਮਿੰਟ, ਪਲੀਜ਼, ਪਲੀਜ਼, ਤੁਹਾਨੂੰ ਸੁਣਨਾ ਪੈਣਾ, ਸੁਣਨਾ ਪੈਣਾ ਸਰ। ਸਰ, ਨਹੀਂ ਸਰ, ਛੱਡੋ ਇਸ ਮੈਟਰ ਤੋਂ ਗੱਲ ਛੱਡੋ।
ਨਹੀਂ, ਨਹੀਂ, ਛੱਡੋ, ਤੁਸੀਂ ਕੰਪਲੀਟ ਕਰੋ ਪਲੀਜ਼, ਇਹਨੂੰ ਕੰਪਲੀਟ।
ਤੇ ਨਹੀਂ, ਕੁਝ ਵੀ ਨਹੀਂ। ਅਸੀਂ ਰਾਤ ਨੂੰ ਡਿਊਟੀਆਂ ਦਿੰਦੇ ਆ ਸਰ। ਅੱਜ ਸਾਨੂੰ 10 ਮਹੀਨੇ ਹੋ ਗਏ ਨਾ ਸਰਕੰਡਿਆਂ 'ਚ ਘੁੰਮਦਿਆਂ ਨੂੰ। ਉਹ
ਚਲੋ ਅੱਗੇ ਦੱਸੋ ਜੀ।
ਉਹਦੇ ਵਿੱਚ ਕਿਆ ਅਸੀਂ ਪਕੜਾਉਂਦੇ ਆ, ਫੋਨ ਕਰਦੇ ਆ, ਕੋਈ ਐਕਸ਼ਨ ਨਹੀਂ। ਪੁਲਿਸ ਮਤਬਲੀ ਕੋਈ ਨਹੀਂ। ਇੱਥੇ ਐਸਐਚਓ ਸਾਹਿਬ ਆਏ, ਪ੍ਰਮੋਦ ਜੀ, ਸ਼ਰਮਾ ਜੀ, ਸਰ ਕੋਈ ਐਕਸ਼ਨ।
ਚਲੋ ਜੀ, ਹੁਣ
ਉਹ ਤੋਂ ਬਾਅਦ ਅੱਗੇ ਆ ਜਾਓ ਸੁਖਚੈਨਪੁਰ ਸਰ। ਇੱਕ ਮਿੰਟ, ਇੱਕ ਮਿੰਟ।
ਮੇਰੀ ਇੱਕ ਗੱਲ ਕਰ ਲੈਣ ਦਿਓ ਮੈਨੂੰ ਪਲੀਜ਼।
ਹੁਣ ਸੁਖਚੈਨਪੁਰ ਦੀ ਆ ਜਾਓ ਸਰ, ਸੁਖਚੈਨਪੁਰ ਦੀ। ਢੋਲ ਬਦਮਾਨੀਆਂ ਦੇ ਵਿੱਚ।
ਇੱਕ ਮਿੰਟ, ਇੱਕ
ਮੈਂ ਮਾੜੀ ਜਿਹੀ ਗੱਲ ਮੈਂ ਕਰਦਾ।
ਮੇਰੀ ਬਾਰੀ।
ਇੱਕ ਮਿੰਟ ਜਲੇਰੀਆ ਜੀ, ਮੈਂ ਹੁਣ ਇੱਕ ਗੱਲ ਦੱਸ ਦਿੰਦਾ। ਮੇਰੇ ਕੋਲ ਇੱਕ ਮਿੰਟ ਸਰ, ਬਹੁਤ ਬਹੁਤ ਕਹਿ ਲਿਆ, ਸੁਣ ਵੀ ਲਿਓ, ਸੁਣਨਾ ਵੀ ਸਿੱਖੋ ਸਰ।
ਤੁਹਾਡੇ ਸਾਹਿਬ ਨੂੰ ਬੋਲਣ ਦਿਓ, ਕਰੋ
ਦੇਖੋ ਜੀ, ਜਿਹੜੀ ਇੱਥੇ ਸਾਰੀ ਟੀਮ ਆਈ ਹੈ, ਮੈਂ ਉਹਦਾ ਬਹੁਤ ਧੰਨਵਾਦ ਕਰਦਾ ਇੱਥੇ ਆਉਣ ਤੇ।
ਬੋਲੋ ਸਾਹਿਬ।
ਤੇ ਜਿਹੜਾ ਜਿਹੜਾ ਤੁਸੀਂ ਇਸ਼ੂਜ਼, ਜਿਹੜੇ ਜਿਹੜੇ ਗ੍ਰੀਵੈਂਸਿਸ, ਜਿਹੜੀ ਇਲੀਗਲ ਐਕਟੀਵਿਟੀ ਇੱਥੇ ਹੋ ਰਹੀ ਹੈ, ਡਿਪਾਰਟਮੈਂਟ ਉਹਦੇ ਤੇ ਨਾਲ ਦੀ ਨਾਲ ਕਾਰਵਾਈ ਕਰੂਗਾ। ਜਿਹੜੇ ਮੇਨ ਮਨੋਜ ਜੀ ਜਿਵੇਂ ਹੈਗੇ, ਇਹਨਾਂ ਕੋਲ ਮੇਰਾ ਨੰਬਰ ਹੈ, ਜਿਹੜੇ ਵੀ ਕੋਈ ਕੰਪਲੇਂਟ ਆਊਗੀ ਕਰੂਗਾ ਸਾਡੇ ਡਿਪਾਰਟਮੈਂਟ ਨੂੰ, ਜਿਹੜੇ ਜੇਈ, ਐਸਡੀਓ ਸਾਹਿਬ, ਐਸਓ ਸਾਹਿਬ, ਜਿਹਨੂੰ ਵੀ ਤੁਸੀਂ ਕੋਈ ਕੰਪਲੇਂਟ ਕਰੋਗੇ, action will be taken. Thank you ਜੀ, ਤੇ ਤੁਹਾਡਾ ਐਪਰੀਸ਼ੀਏਟ ਕਰਦਾ ਕਿ ਤੁਸੀਂ ਆਪਣੀ ਧਰਤੀ ਨੂੰ ਬਚਾਉਣ ਲਈ ਇੰਨੇ ਕਾਰਵਾਈ ਕਰ ਰਹੇ ਹੋ ਤੇ ਮਹਿਕਮਾ ਤੁਹਾਡੇ ਨਾਲ ਹੈ।
Thank you, thank you Raman ji.
Thank you sir.